ਸਤਿ ਸ਼੍ਰੀ ਅਕਾਲ ਜੀ, ਮੈਂ ਸਾਹਿਬਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ Krishi Helpline 'ਚ। ਸੋ ਇਸ ਵਕਤ ਮੇਰੇ ਨਾਲ ਜੁੜ ਚੁੱਕੇ ਨੇ shiva feed mills Ahmedgarh ਤੋਂ ਇਸ ਕੰਪਨੀ ਦੇ ਐਮਡੀ ਮਿਸਟਰ ਨਿਤਿਨ ਗੁਪਤਾ ਜੀ ਤੇ ਨਾਲ ਹੀ ਔਲਖ dairy ਫਾਰਮ ਫੂਲ ਤੋਂ ਅ, ਸਰਦਾਰ ਬਲਵਿੰਦਰ ਸਿੰਘ ਜੀ। ਤੁਸੀਂ ਇੱਕ ਸਕਸੈਸਫੁਲ dairy ਫਾਰਮਰ ਹੋ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਕਿਵੇਂ ਦਾ ਐਕਸਪੀਰੀਅੰਸ ਹੈ ਇਸ ਇੰਡਸਟਰੀ ਦੇ ਵਿੱਚ?
ਮੈਡਮ, ਪੰਦਰਾਂ ਸੋਲਾਂ ਸਾਲ ਤੋਂ ਅਸੀਂ ਗਾਵਾਂ ਰੱਖਦੇ ਹਾਂ। ਸ਼ਿਵਾ ਐਗਰੋ ਇੰਡਸਟਰੀ ਦੇ ਨਾਲ ਅਸੀਂ ਲਗਭਗ ਚਾਰ ਪੰਜ ਸਾਲ ਤੋਂ ਜੁੜੇ ਹੋਏ ਹਾਂ ਜੀ। ਰੈਗੂਲਰ ਅਸੀਂ feed ਯੂਜ਼ ਕਰ ਰਹੇ ਹਾਂ। ਮੇਨ ਜਿਹੜਾ ਗਾਵਾਂ ਦਾ ਮਿਲਕਿੰਗ ਦਾ ਕੰਮ ਆ ਜਾਂ ਉਹਨਾਂ ਦੀ ਬੋਡੀ ਮੇਨਟੇਨ ਕਰਨੀ ਆ ਜਾਂ ਉਹਨਾਂ ਦੀ ਪ੍ਰੋਪਰ ਹੈਲਥ ਬਾਰੇ ਲੌਂਗ ਟਾਈਮ ਆਪਾਂ ਮਿਲਕਿੰਗ ਲੈਣੀ ਆ, ਸਾਰਿਆਂ ਤੋਂ ਜ਼ਿਆਦਾ ਡਿਪੈਂਡ ਗਾਂ ਸੱਤਰ ਪਰਸੈਂਟ feed ਤੇ ਹੈ। ਜੇ ਆਪਾਂ ਨੂੰ feed ਚੰਗੀ ਮਿਲੂਗੀ ਤਾਂ ਆਪਣਾ ਫਾਰਮ ਸਕਸੈਸ ਹੋ ਸਕਦਾ, ਨਹੀਂ ਆਪਣਾ ਫਾਰਮ ਡਾਊਨਫਾਲ ਜਾਏਗਾ ਜੀ। ਜੇ ਆਪਣੇ ਕੋਲ feed ਵਧੀਆ ਨਹੀਂ, ਫਿਰ ਆਪਾਂ ਡਾਊਨਫਾਲ ਜਾ ਸਕਦੇ ਹਾਂ।
dairy farming ਜੇ ਅੱਜਕੱਲ ਦੇਖਿਆ ਜਾਏ ਤੇ ਕਿਸਾਨਾਂ ਦੀ ਇੱਕ ਸਹਾਇਕ ਧੰਦਾ ਜਿਹੜਾ ਹੈ ਨਾ ਅੱਛਾ ਸਾਬਿਤ ਹੋ ਰਿਹਾ ਉਹਨਾਂ ਵਾਸਤੇ, ਤੇ ਕਾਫੀ ਸਾਰੇ ਜਿਹੜੇ ਕਿਸਾਨ ਹੈ ਉਹ ਇਸ ਨੂੰ ਅਪਣਾਉਣਾ ਚਾਹੁੰਦੇ ਨੇ ਔਰ ਕੁਝ ਅਪਣਾ ਵੀ ਰਹੇ ਨੇ ਤੇ ਕੁਝ ਛੋਟੇ ਸਕੇਲ ਤੇ ਕਰ ਰਹੇ, ਕੁਝ ਵੱਡੇ ਸਕੇਲ ਤੇ ਕਰ ਰਹੇ। ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਕਿ ਉਹਨਾਂ ਦੀ ਜਿਹੜੀ feed ਦੀ ਸਿਲੈਕਸ਼ਨ ਹੈ ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਤੇ ਕਿੰਨੀ ਕੁ ਇੰਪੋਰਟੈਂਟ ਹੈ ਨਿਊਟ੍ਰੀਸ਼ਨ ਇੱਕ ਕੈਟਲ ਦੇ ਲਈ?
ਸਭ ਤੋਂ ਵੱਧ ਸੱਤਰ ਪਰਸੈਂਟ ਮੈਂ ਕਹਿ ਕੇ ਹਟਿਆ ਜੀ feed ਦੀ ਜ਼ਰੂਰਤ ਆ, ਨਿਊਟ੍ਰੀਸ਼ਨ ਦੀ, ਪ੍ਰੋਪਰ ਨਿਊਟ੍ਰੀਸ਼ਨ ਆਪਾਂ ਦੇਣੀ ਆ। ਜਿਹੜੀ ਆਪਾਂ feed ਬਣਵਾਉਂਦੇ ਆ, ਜਿਵੇਂ ਹੁਣ ਆਪਣੀ ਸ਼ਿਵਾ ਐਗਰੋ ਇੰਡਸਟਰੀ ਤੇ ਅਸੀਂ ਕਸਟਮਾਈਜ਼ ਵੀ ਬਣਾਉਂਦੇ ਆ, ਅਸੀਂ federal ਵੀ ਯੂਜ਼ ਕਰਦੇ ਆ, ਪੰਜ ਸਾਲ ਤੋਂ ਯੂਜ਼ ਕਰ ਰਹੇ ਹਾਂ ਰੈਗੂਲਰ। ਜਦੋਂ ਅਸੀਂ ਜਾ ਰਹੇ ਹਾਂ ਉੱਥੇ feed ਬਣਾਉਣ, ਕੋਲੇ ਖੜ੍ਹ ਕੇ ਆਪਾਂ ਮਟੀਰੀਅਲ ਚੈੱਕ ਕਰਦੇ ਹਾਂ ਬਕਾਇਦਾ ਵੀ ਕਿਸ ਤਰ੍ਹਾਂ ਦਾ ਮਟੀਰੀਅਲ ਆ। ਜੇ ਆਪਾਂ ਨੂੰ ਤੁਹਾਨੂੰ ਪਛਾਣ ਵਾਲਾ ਵੀ ਚੰਗਾ ਮਟੀਰੀਅਲ ਆਪਾਂ ਯੂਜ਼ ਕਰਨਾ ਆਪਣੇ ਉੱਤੇ feed ਦੇ ਵਿੱਚ, ਤਾਂ ਆਪਾਂ ਨੂੰ ਰਿਜ਼ਲਟ ਵਧੀਆ ਆਊਗਾ ਜੀ। ਕਾਫੀ ਦੇਰ ਤੋਂ ਅਸੀਂ ਨੈਸਲੇ ਨੂੰ ਦੁੱਧ ਵਗੈਰਾ ਪਾ ਰਹੇ ਹਾਂ ਜੀ, ਉਹ ਚੰਗਾ ਦੁੱਧ ਭਾਲਦੇ। ਜੇ ਆਪਣਾ feed ਚੰਗੀ ਦੇਵਾਂਗੇ ਤਾਂ ਆਪਣੇ ਕੋਲ ਦੁੱਧ ਵਧੀਆ ਆਊਗਾ ਜੀ। ਨਹੀਂ ਅੱਜ ਕੱਲ੍ਹ ਸਿਸਟਮ ਕੀ ਚੱਲਿਆ ਹੋਇਆ ਕਿ ਦੁੱਧ ਰਿਜੈਕਟ ਵਗੈਰਾ ਕਰ ਦਿੰਦੇ ਆ ਜੀ, ਜੇ ਅਫਲਾਟੌਕਸਿਨ ਵਗੈਰਾ ਹੋ ਜਾਵੇ। ਅਸੀਂ ਰੈਗੂਲਰ ਇਹਨਾਂ ਦੀ feed ਪਾ ਰਹੇ ਹਾਂ, ਸਾਨੂੰ ਕਦੇ ਪ੍ਰੋਬਲਮ ਨਹੀਂ ਆਈ ਆਪਦੇ ਫਾਰਮ 'ਤੇ। ਬਾਕੀ ਆਪਣੇ ਫਾਰਮ 'ਤੇ ਤੁਸੀਂ ਵਿਜ਼ਿਟ ਕਰਕੇ ਦੇਖ ਸਕਦੇ ਹੋ, ਬੋਡੀ ਸਕੋਰ ਵਗੈਰਾ, ਐਨੀਮਲ ਦੀ ਹੈਲਥ ਵਗੈਰਾ, ਫੈਟ ਐਸ ਐਨ ਐਮ ਵਗੈਰਾ ਐਨੀਮਲ ਦੀ ਰੈਗੂਲਰ ਚਾਰ ਤੋਂ ਲੈ ਕੇ ਚਾਰ ਤਿੰਨ ਤੱਕ ਆਪਣੇ ਐਨੀਮਲਾਂ ਦੀ ਫੈਟ ਰਹਿ ਰਹੀ ਹੈ ਜੀ ਆਪਣੇ ਫਾਰਮ ਦੇ ਉੱਪਰ। ਐਸ ਐਨ ਐਫ ਸਾਢੇ ਅੱਠ ਤੋਂ ਉੱਪਰ ਰਹਿ ਰਹੀ ਹੈ ਜੀ। ਤੇ ਪੰਦਰਾਂ ਦਿਨ ਬਾਅਦ ਮੇਰੇ ਬ੍ਰਦਰ ਆ Nirmal Singh, regular feed factory ਜਾਂਦੇ ਆ ਜੀ। ਨਾ ਹੀ ਇੱਥੇ ਕੋਈ ਪ੍ਰੋਬਲਮ ਨਹੀਂ ਹੈਗੀ ਵੀ ਤੁਸੀਂ ਸਾਰਾ ਮਟੀਰੀਅਲ ਚੈੱਕ ਕਰਕੇ ਆਪਦੀ ਮਰਜ਼ੀ ਨਾਲ ਵੀ ਪਵਾ ਸਕਦੇ ਹੋ। ਜੇ ਇਹਨਾਂ ਦੀ ਕਸ ਤਿਆਰ ਕਰੀ ਹੋਈ feed ਯੂਜ਼ ਕਰਨੀ ਉਹ ਵੀ ਕਰ ਸਕਦੇ ਹੋ।
ਤੇ ਜੇ ਕੋਈ ਕਿਸਾਨ dairy ਫਾਰਮਰ ਜਿਹੜਾ ਹੈਗਾ ਉਹ ਕਸਟਮਾਈਜ਼ ਕਰਾਉਣਾ ਚਾਹੁੰਦਾ ਹੈ?
ਇਸ ਤਰ੍ਹਾਂ ਹੁੰਦਾ ਜੀ, ਕਈ ਫੀਡਾਂ ਬਾਜ਼ਾਰ 'ਚ ਬਹੁਤ ਤਰ੍ਹਾਂ ਦੀਆਂ ਫੀਡਾਂ ਆਉਂਦੀਆਂ ਜੀ, ਆਪਾਂ ਨਿੰਦਦੇ ਤਾਂ ਕਿਸੇ ਨੂੰ ਨਹੀਂ। ਕਈਆਂ 'ਚ ਕੌਲੀਆਂ ਭਾਂਡੇ ਹੀ ਪਾਏ ਹੁੰਦੇ ਆ ਜੀ। ਆਮ ਪਿੰਡਾਂ ਦੇ ਵਿੱਚ ਜੇ ਆਪਾਂ ਲੋਕਲ ਗੱਲ ਕਰੀਏ, ਉਹ ਫੀਡਾਂ ਸਸਤੀ ਜ਼ਰੂਰ ਹੁੰਦੀ ਹੈ, ਪਰ ਉਹਦੇ ਵਿੱਚ ਨਿਕਲਦਾ ਕੁਛ ਨਹੀਂ ਜੀ। ਜਦੋਂ ਆਪਾਂ ਦੁੱਧ ਲੈਂਦੇ ਹਾਂ, ਐਨੀਮਲ ਕਮਜ਼ੋਰ ਹੋ ਜਾਂਦਾ, ਫਿਰ ਐਨੀਮਲ ਰਿਪੀਟ ਕਰ ਜਾਂਦੇ ਆ, ਫਿਰ ਆਪਾਂ ਨੂੰ ਐਨੀਮਲ ਛੱਡਣੇ ਪੈਂਦੇ ਆ।
ਜੀ।
ਫਿਰ ਉਦੋਂ ਅੱਗੇ ਦਿੱਕਤ ਆ ਜਾਂਦੀ ਹੈ ਫਾਰਮਰ ਨੂੰ। ਮਹਿੰਗੇ ਐਨੀਮਲ ਹੁੰਦੇ ਆ, ਉਹ ਰਿਪੀਟ ਕਰ ਜਾਂਦੇ ਆ। ਜੇ ਆਪਾਂ ਚੰਗੀ feed ਪਾਵਾਂਗੇ, ਫਿਰ ਆਪਾਂ ਦਸ ਸੂਏ ਵੀ ਐਨੀਮਲ ਤੋਂ ਦੁੱਧ ਲੈ ਸਕਦੇ ਹਾਂ ਲੌਂਗ ਟਾਈਮ, ਫਿਰ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਟੋਟਲੀ animalnutrition ਤੇ ਡਿਪੈਂਡ ਆ ਜੀ।
ਕਿੰਨਾ ਤੁਹਾਡਾ ਵੱਡਾ ਜਿਹੜਾ ਹੈ ਉਹ dairy ਫਾਰਮ ਹੈਗਾ?
ਆਪਣੇ ਲਗਭਗ ਇੱਕ ਸੌ ਪੱਚੀ ਐਨੀਮਲ ਆ ਜੀ dairy farming ਦੇ ਵਿੱਚ, ਤੇ ਕਾਫੀ ਦੇਰ ਦੇ ਹੀ dairy ਫਾਰਮ ਕਰ ਰਹੇ ਆ। ਪਹਿਲਾਂ ਕਾਫੀ ਫੀਡਾਂ ਵੀ ਯੂਜ਼ ਕਰੀਆਂ, ਪਰ ਹੁਣ ਸੱਤ ਸਾਲ ਤੋਂ ਰੈਗੂਲਰ ਇਹੀ feed ਯੂਜ਼ ਕਰ ਰਹੇ ਆ ਆਪਾਂ ਆਪਦੇ ਫਾਰਮ ਤੇ।
ਅਲੱਗ-ਅਲੱਗ ਸਟੇਜਿਸ ਹੁੰਦੀਆਂ ਨੇ cattles ਨੂੰ feed ਦੇਣ ਵਾਸਤੇ, ਤੇ ਕਿੰਨਾ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਜਦੋਂ ਉਹਨਾਂ ਨੂੰ ਅਸੀਂ ਇਹ feed ਦੇ ਰਹੇ ਹੁੰਦੇ ਹਾਂ?
ਬਿਲਕੁਲ ਜੀ। ਬਾਕੀ ਜਿਵੇਂ ਹਾਈ ਯੀਲਡਰ ਐਨੀਮਲਾਂ ਵਾਸਤੇ ਵੀਰ ਜੀ ਵਰਗੇ ਨੇ ਦਸ ਹਜ਼ਾਰ ਬਣਾਈ ਹੋਈ ਹੈ। ਰੈਗੂਲਰ ਹਰੇਕ ਸਟੈਪ ਬਾਈ ਸਟੈਪ ਜਿਹੜੇ ਹਾਈ ਯੀਲਡਰ ਆ, ਉਹਨਾਂ ਨੂੰ ਉਸ ਤਰ੍ਹਾਂ ਦੀ feed ਪਾਉਣੀ ਚਾਹੀਦੀ ਹੈ। ਜਿਵੇਂ ਉਸ ਤੋਂ ਘੱਟ ਯੀਲਡ ਵਾਲੇ ਐਨੀਮਲਾਂ ਨੂੰ ਅੱਠ ਹਜ਼ਾਰ feed ਪਾਉਣੀ ਚਾਹੀਦੀ ਹੈ, ਜਾਂ ਜਿਵੇਂ ਕਫ ਆ ਜਾਂਦੇ ਆ ਛੋਟੇ, ਉਹਨਾਂ ਨੂੰ ਕਫ ਸਟਾਰਟਰ feed ਜੀ। ਫਿਰ ਉਹਨਾਂ ਤੋਂ ਹਾਈਫਰ ਆ ਜਾਂਦੇ ਆ, ਹਾਈਫਰ feed ਪਾਉਣੀ ਚਾਹੀਦੀ ਹੈ ਜੀ, ਹਾਈਫਰ ਡਰਾਈ ਵਗੈਰਾ। ਫਿਰ ਉਹ ਡਰਾਈ ਕਰਦੇ ਆ ਐਨੀਮਲ, ਦੁੱਧੋਂ ਛੱਡਦੇ ਆ ਆਪਾਂ ਐਨੀਮਲਾਂ ਨੂੰ ਕਹਿੰਦੇ ਆ, ਉਦੋਂ ਡਰਾਈ feed ਪਾਉਣੀ ਚਾਹੀਦੀ ਆ। ਫਿਰ ਆਪਣਾ ਅਗਲਾ ਸਟੈਪ ਜਦੋਂ ਸੂਣ ਤੋਂ ਪਹਿਲਾਂ, ਉਦੋਂ ਟ੍ਰਾਂਜੈਕਸ਼ਨ feed ਵੀਹ ਡੇਜ਼ ਪਹਿਲਾਂ ਉਹ ਪਾਉਣੀ ਚਾਹੀਦੀ ਹੈ ਜੀ। ਅਲੱਗ-ਅਲੱਗ ਟਾਈਪ ਤੇ ਅਲੱਗ-ਅਲੱਗ ਟਾਈਮ ਤੇ ਆਪਾਂ ਨੂੰ feed ਚੇਂਜ ਕਰਨੀ ਚਾਹੀਦੀ ਹੈ। ਜੇ ਆਪਾਂ ਸਟੈਪ ਬਾਈ ਸਟੈਪ ਸਾਰੇ feed ਰੈਗੂਲਰ ਚੇਂਜ ਕਰਕੇ ਪਾਉਣੇ ਆ, ਤਾਂ ਆਪਾਂ ਨੂੰ ਜ਼ਿਆਦਾ ਬੈਨੀਫਿਟ ਮਿਲਦਾ ਜੀ।
ਤੇ ਹੁਣ ਗੱਲ ਕਰਦੇ ਆ shiva feed mills ਦੇ ਐਮਡੀ ਸਾਹਿਬ ਨਾਲ। ਕੀ ਕਹਿਣਾ ਚਾਹੋਗੇ ਜਿਹੜੇ ਫਾਰਮਰਸ ਤੁਹਾਡੇ ਨਾਲ ਐਸੋਸੀਏਟਿਡ ਨੇ ਜਾਂ ਜਿਹੜੇ ਐਸੋਸੀਏਟ ਹੋਣਾ ਚਾਹੁੰਦੇ ਨੇ, ਤੇ ਤੁਸੀਂ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ dairy ਫਾਰਮਰਾਂ ਨੂੰ ਇੱਕੋ ਹੀ ਗੱਲ ਕਹਿਣੀ ਚਾਹੂੰਗਾ ਜੀ ਕਿ ਜੇ ਅਸੀਂ ਵਧੀਆ ਸਰਵਿਸ ਦੇ ਰਹੇ ਹਾਂ ਤਾਂ ਇੱਕ ਵਾਰੀ federalfeed ਜ਼ਰੂਰ ਯੂਜ਼ ਕਰਕੇ ਦੇਖੋ।
ਜੀ ਜੀ
ਸਾਡਾ ਇੱਕੋ ਹੀ ਨਾਅਰਾ ਵਾ ਕਿ ਅਸੀਂ ਹਮੇਸ਼ਾ ਆਪਣੇ ਗਾਵਾਂ ਅਤੇ ਮੱਝਾਂ ਨੂੰ ਵਧੀਆ feed ਦੇਣੀ ਆ ਅਤੇ ਸੌ ਰੁਪਏ ਮਗਰ ਪਚਾਨਵੇਂ ਰੁਪਏ ਅਸੀਂ ਕਸਟਮਰ ਨੂੰ ਜ਼ਰੂਰ ਵਾਪਸ ਕਰਨੇ।
ਜੀ ਬਿਲਕੁਲ। ਜਦੋਂ ਤੁਸੀਂ ਦੱਸ ਰਹੇ ਹੋ ਕਿ ਤੁਸੀਂ federal feed ਯੂਜ਼ ਕਰ ਰਹੇ ਹੋ, ਤੇ ਕਿੰਨਾ ਤੁਹਾਨੂੰ ਇਹਦੇ ਨਾਲ ਫਾਇਦਾ ਹੋਇਆ, ਕਿੰਨੀ ਪ੍ਰੋਡਕਸ਼ਨ ਵਧੀ ਹੈ ਤੁਹਾਡੀ?
ਦੁੱਧ ਦੀ ਪ੍ਰੋਡਕਸ਼ਨ ਤਾਂ ਵਧਣੀ ਵਧਣੀ ਹੈ ਜੇ ਆਪਾਂ ਵਧੀਆ feed ਪਾ ਰਹੇ ਹਾਂ ਜੀ।
ਜੀ।
ਬਾਕੀ ਦੁੱਧ ਦੇ ਵਿੱਚ ਜਿਵੇਂ ਐਸ ਐਨ ਐਫ ਵਗੈਰਾ ਜਾਂ ਫੈਟ ਵਗੈਰਾ ਉਹ ਮੇਨਟੇਨ ਰਹਿੰਦੀ ਹੈ, ਤਾਂ ਆਪਾਂ ਚੰਗਾ ਰੇਟ ਲੈ ਪਾਉਂਦੇ ਹਾਂ। ਕਈ ਵੀਰ ਫੋਨ ਕਰਦੇ ਆ ਲੈ ਵੀ ਐਸ ਐਨ ਐਫ ਬਹੁਤ ਘੱਟ ਆਈ ਹੈ ਸਾਡੇ, ਜਾਂ ਫੈਟ ਸਾਡੀ ਤਿੰਨ ਹੀ ਰਹਿ ਗਈ ਬਾਈ ਜੀ, ਉਦੋਂ ਉਹਨਾਂ ਨੂੰ ਰੇਟ ਨਹੀਂ ਮਿਲ ਪਾਉਂਦਾ, ਉਹ ਫਿਰ ਲੋਸ ਵੱਲ ਚਲੇ ਜਾਂਦੇ ਆ ਜੀ। ਤਾਂ ਕਰਕੇ ਹੈ ਜੇ ਆਪਾਂ ਚੰਗੀ feed ਪਾਵਾਂਗੇ, ਫਿਰ ਆਪਾਂ ਕਾਫੀ ਹੱਦ ਤੱਕ ਆਪਦਾ ਫਾਰਮ ਇੰਪਰੂਵ ਕਰ ਸਕਦੇ ਹਾਂ। ਤੁਸੀਂ ਇਹ ਮੰਨ ਕੇ ਚੱਲੋ ਜੀ, dairy ਦਾ ਧੁਰੇ ਹੀ feed ਆ ਜੀ ਇੱਕ ਤਰ੍ਹਾਂ ਨਾਲ। ਜੇ ਆਪਣੇ ਕੋਲ feed ਚੰਗੀ ਆ ਤਾਂ ਆਪਾਂ dairy ਫਾਰਮ ਵਧੀਆ ਕਾਮਯਾਬ ਕਰ ਸਕਦੇ ਹਾਂ ਜੀ।
ਤੇ ਉਹਨਾਂ ਕਿਸਾਨਾਂ, ਉਹਨਾਂ dairy ਫਾਰਮਰਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜਾ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਨੇ ਜਾਂ ਫਿਰ ਜਿਹੜੇ ਸਮਾਲ ਸਕੇਲ ਤੇ ਅਜੇ ਸਟਾਰਟ ਕਰ ਚੁੱਕੇ ਨੇ, ਉਹਨਾਂ ਲਈ ਕੀ ਮੈਸੇਜ ਹੈ ਤੁਹਾਡਾ?
ਇਹੀ ਮੈਸੇਜ ਦੇਣਾ ਚਾਹੁੰਦਾ ਜੀ ਸਾਰੇ ਫਾਰਮਰ ਨੂੰ ਮੈਂ ਤਾਂ, ਲੈ ਵੀ ਚੰਗੀ feed ਪਾਓ ਐਨੀਮਲਾਂ ਨੂੰ, ਵਧੀਆ feed ਕੋਲੇ ਖੜ੍ਹ ਕੇ ਫੈਕਟਰੀ 'ਤੇ ਵਿਜ਼ਿਟ ਕਰਕੇ ਪਾਓ। ਜਿਹੜੀ ਵੀ ਫੈਕਟਰੀ ਤੋਂ ਤੁਸੀਂ feed ਲੈਂਦੇ ਹੋ, ਚਾਹੇ ਸ਼ਿਵਾ ਤੋਂ ਲੈਂਦੇ ਹੋ, ਚਾਹੇ ਕਿਤੋਂ ਹੋਰ ਵੀ ਲੈਂਦੇ ਹੋ, ਤੁਸੀਂ ਵਧੀਆ feed ਪਾਓ।
ਅੱਛਾ, ਇੱਕ ਸਵਾਲ ਹੋਰ ਛੋਟਾ ਜਿਹਾ ਮੇਰਾ ਬਣਦਾ ਹੈ। ਜਦੋਂ ਆਪਾਂ feed, ਕਈ ਵਾਰ ਅਲੱਗ-ਅਲੱਗ ਕੰਪਨੀਆਂ ਬਹੁਤ ਸਾਰੀਆਂ ਇਸ ਟਾਈਮ ਮਾਰਕੀਟ ਦੇ ਵਿੱਚ ਨੇ, ਤੇ ਬੈਸਟ ਕੰਪਨੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪਿਛਲੇ ਛੇ ਸੱਤ ਸਾਲਾਂ ਤੋਂ federal feed ਹੀ ਯੂਜ਼ ਕਰ ਰਹੇ ਹੋ, ਤੇ ਅਗਰ ਕੋਈ ਕਿਸਾਨ ਜਾਂ ਕੋਈ dairy ਫਾਰਮਰ ਕੁਝ ਹੋਰ feed ਯੂਜ਼ ਕਰ ਰਿਹਾ, ਤੇ ਉਹਦੇ ਲਈ ਸਭ ਤੋਂ ਬੈਸਟ ਵੇ ਕੀ ਹੈ ਉਸ ਚੀਜ਼ ਨੂੰ ਪਹਿਚਾਨਣ ਦਾ?
ਬਿਲਕੁਲ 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 ਬਿਲਕੁਲ। ਪਹਿਚਾਨਣ ਦਾ ਐ, ਜਦੋਂ ਆਪਾਂ dairy ਫਾਰਮ ਦੀ ਲਾਈਨ ਦੇ ਵਿੱਚ ਪੈਂਦੇ ਆ ਮੈਡਮ, ਉਦੋਂ ਸਲੋ ਐਂਡ ਸਲੋ ਆਪਾਂ ਨੂੰ ਸਮਝ ਆਉਂਦੀ ਹੈ ਜੀ।
ਲਵੀ ਆਪਾਂ ਕਿਸ ਤਰ੍ਹਾਂ ਦੀ ਆਪਾਂ ਆਪਦੇ ਫਾਰਮ ਤੇ feed ਯੂਜ਼ ਕਰਨੀ ਆ। ਜਦੋਂ ਤੁਹਾਨੂੰ ਪਤਾ ਲੱਗ ਗਿਆ ਲਵੀ ਇਹਦਾ ਪ੍ਰੋਟੀਨ ਕਿੰਨਾ ਚਾਹੀਦਾ feed ਦੇ ਵਿੱਚ, ਡਰਾਈ ਮੈਟਰ ਜਾਂ ਹੋਰ, ਟੋਟਲੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਾਂ ਨੂੰ feed ਕਿਸ ਤਰ੍ਹਾਂ ਦੀ ਚਾਹੀਦਾ, ਕਿਸ ਤਰ੍ਹਾਂ ਦਾ ਮੋਇਸਚਰ। ਜਿਵੇਂ ਇਹਨਾਂ ਦੀ feed ਫੈਕਟਰੀ ਚਲੇ ਜਾਂਦੇ ਆ, ਉੱਥੇ ਲੈਬ ਆ ਬਕਾਇਦਾ, ਅਫਲਾਟੌਕਸਿਨ ਵਗੈਰਾ ਟੈਸਟ ਕਰਦੇ ਆ, ਸਾਈਲੇਜ ਵਗੈਰਾ ਵੀ ਟੈਸਟ ਕਰਦੇ ਆ। ਇਹ ਜਦੋਂ ਆਪਾਂ ਕੋਲੇ ਖੜ੍ਹ ਕੇ ਉੱਥੇ ਜਾਂਦੇ ਆ ਫੈਕਟਰੀ ਦੇ ਵਿੱਚ, ਉੱਥੇ ਮਟੀਰੀਅਲ ਚੈੱਕ ਕਰਕੇ, ਉੱਥੇ ਟੈਸਟ ਲਵਾ ਕੇ feed ਲੈ ਕੇ ਆਵਾਂਗੇ, ਆਪਾਂ ਨੂੰ ਵਧੀਆ ਕੁਆਲਿਟੀ ਦੀ feed ਹੀ ਮਿਲੂਗੀ। ਬਾਕੀ ਫੀਡਾਂ ਪਹਿਲਾਂ ਵੀ ਯੂਜ਼ ਕਰੀਆਂ, ਪਰ ਰਿਜ਼ਲਟ ਸਾਨੂੰ ਬਹੁਤ ਵਧੀਆ ਸ਼ਿਵਾ ਐਗਰੋ feed ਤੋਂ ਮਿਲਿਆ ਜੀ। ਰੈਗੂਲਰ ਪਾ ਰਹੇ ਹਾਂ ਅਸੀਂ feed ਆਪਣੇ ਫਾਰਮ। ਐਨੀਮਲ ਦੇ ਵਿੱਚ ਵੀ ਵੀਕਨੈਸ ਨਹੀਂ ਆਈ, ਰਿਪੀਟਿੰਗ ਦੀ ਪ੍ਰੋਬਲਮ ਵੀ ਬਹੁਤ ਖਤਮ ਹੋਈ ਹੈ ਜੀ। ਐਸ ਐਨ ਐਫ ਤੇ ਫੈਟ ਦੇ ਕਾਰਨ ਰੇਟ ਵੀ ਵਧੀਆ ਮਿਲ ਰਿਹਾ ਜੀ।
ਸੋ ਨਿਤਿਨ ਗੁਪਤਾ ਜੀ, ਕੁਝ ਜਾਂਦੇ ਜਾਂਦੇ ਜੇ ਤੁਸੀਂ ਆਪਣੀ ਕੰਪਨੀ ਦੇ ਬਾਰੇ ਕੁਝ ਹੋਰ ਦੱਸਣਾ ਚਾਹੋ ਤਾਂ ਦੱਸ ਸਕਦੇ ਹੋ।
ਬਹੁਤ ਜਲਦੀ ਇੱਕ ਹੋਰ ਨਵਾਂ ਪਲਾਂਟ ਉਹ ਆਪਣੇ ਫਾਰਮਰ ਵੀਰਾਂ ਲਈ ਲੈ ਕੇ ਆ ਰਹੇ ਹਾਂ, ਔਰ ਡੇ ਬਾਏ ਡੇ ਹੋਰ ਜੋ ਵੀ ਫਾਰਮਰ ਦੀ ਡਿਮਾਂਡ ਹੋਊਗੀ, ਅਸੀਂ ਉਹਨੂੰ ਫੁੱਲਫਿਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਜੇ ਸਾਡਾ ਫਾਰਮਰ ਖੁਸ਼ ਆ ਤਾਂ ਅਸੀਂ ਖੁਸ਼ ਹਾਂ।
ਸਰ, ਜਿਵੇਂ ਕਹਿੰਦੇ ਨਾ ਕਿ ਇੱਕ ਨੂੰ ਦੇਖ ਕੇ ਦੂਸਰਾ ਵੀ ਉਸ ਚੀਜ਼ ਨੂੰ, ਜਦੋਂ ਤੁਹਾਡਾ ਪ੍ਰੋਡਕਟ ਅੱਛਾ ਹੁੰਦਾ ਹੈ ਤੇ ਇੱਕ ਨੂੰ ਦੇਖਦਾ ਹੈ, ਫਿਰ ਦੂਸਰਾ ਵੀ ਉਹ ਚੀਜ਼ ਇਸਤੇਮਾਲ ਕਰਦਾ ਹੈ, ਤੀਸਰਾ ਵੀ ਉਹ ਇਸਤੇਮਾਲ ਕਰਦਾ ਹੈ। ਬਲਵਿੰਦਰ ਜੀ, ਕੋਈ ਇਸ ਤਰ੍ਹਾਂ ਦੀ ਸਲਾਹ ਜਿਹੜੀ ਤੁਸੀਂ ਕਿਸਾਨਾਂ ਨੂੰ ਦੇਣਾ ਚਾਹੋ?
ਸਲਾਹ ਤਾਂ ਇਹੀ ਦਿੰਦਾ ਮੈਡਮ ਮੈਂ ਸਾਰੇ ਕਿਸਾਨਾਂ ਨੂੰ ਵੀ ਜੇ ਆਪਾਂ ਚੰਗੀ feed ਪਾਵਾਂਗੇ ਤਾਂ ਆਪਾਂ dairy ਚੋਂ ਚੰਗਾ ਮੁਨਾਫਾ ਲੈ ਪਾਵਾਂਗੇ ਜੀ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਦੋਨਾਂ ਦਾ ਅਹ ਸਾਡੇ ਨਾਲ
Thank you ਜੀ, thank
Thank you, thank you ma'am.
ਗੱਲਬਾਤ ਕਰਨ ਦੇ ਲਈ। ਸੋ ਉਮੀਦ ਕਰਦੇ ਹਾਂ ਕਿ dairy farming ਦਾ ਜਿਹੜੇ ਵੀ ਕਿਸਾਨ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ ਜਾਂ ਫਿਰ ਆਲਰੇਡੀ ਕੰਮ ਕਰ ਰਹੇ ਨੇ ਸਮਾਲ ਸਕੇਲ ਤੇ, ਇੱਕ ਵਾਰ federal feed ਨੂੰ ਇਸਤੇਮਾਲ ਜ਼ਰੂਰ ਕਰਕੇ ਦੇਖੋ। ਇਸ ਮੁਲਾਕਾਤ ਦੇ ਵਿੱਚ ਹੁਣ ਤੱਕ ਦੇ ਲਈ ਇੰਨਾ ਹੀ, ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।